ਜੀ ਤੁਸੀਂ ਦੇਖ ਰਹੇ ਹੋ ਅੱਜ ਸੋਚੋ ਤੇ ਗੱਲ ਕਰਾਂਗੇ ਲੁਧਿਆਣਾ ਦੀ ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਬੱਚਿਆਂ ਨੂੰ ਚੁੱਕਣ ਵਾਲਾ ਗੈਂਗ ਲਗਾਤਾਰ ਸਰਗਰਮ ਹੈ ਤੇ ਬੀਤੇ ਦਿਨੀ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਇੱਕ ਸਾਲ ਦੇ ਬੱਚੇ ਨੂੰ ਇੱਕ ਕਾਲੇ ਸੂਟ ਵਾਲੀ ਮਹਿਲਾ ਉੱਥੋਂ ਚੁੱਕ ਕੇ ਆਪਣੇ ਸਾਥੀ ਦੇ ਨਾਲ ਫਰਾਰ ਹੋ ਜਾਂਦੀ ਹੈ ਜਿਸ ਤੋਂ ਬਾਅਦ ਮਾਪਿਆਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਿੱਦਾਂ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਸੀ ਜਿਸ ਦੇ ਵਿੱਚ ਉਹ ਮਹਿਲਾ ਬੱਚੇ ਨੂੰ ਚੁੱਕ ਕੇ ਫਰਾਰ ਹੁੰਦੀ ਨਜ਼ਰ ਆਉਂਦੇ ਤੋਂ ਬਾਅਦ ਮਾਪਿਆਂ ਦੇ ਵੱਲੋਂ ਪੁਲਿਸ ਨੂੰ ਇਹ ਸ਼ਿਕਾਇਤ ਦਿੱਤੀ ਕਿ ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਉਸ ਬੱਚੇ ਨੂੰ ਬਰਾਮਦ ਕਰ ਲਿਆ ਤੇ ਮਹਿਲਾ ਨੂੰ ਤੇ ਉਸ ਦੇ ਸਾਥੀ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਵੀ ਜਤਾਈ ਜਾ ਰਹੀ ਹੈ ਕਿਉਂਕਿ ਅਜਿਹੇ ਲੋਕਾਂ ਦੇ ਵੱਲੋਂ ਬੱਚਿਆਂ ਨੂੰ ਚੁੱਕ ਕੇ ਅੱਗੇ ਕਿੱਥੇ ਸਪਲਾਈ ਕੀਤਾ ਜਾਂਦਾ ਜਾਂ ਫਿਰ ਬੱਚਿਆਂ ਦੇ ਨਾਲ ਕੀ ਕੀਤਾ ਜਾਂਦਾ ਹੈ ਹੁਣ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਜੜ ਕੀ ਹੋਣਗੇ ਆਓ ਨਜ਼ਰ ਤਸਵੀਰਾਂ ਤੇ ਮਾਹ ਦੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਨੇ ਜਦੋਂ ਬੱਚੇ ਨੂੰ ਬਰਾਮਦ ਕਰਕੇ ਮਾਕਾ ਨਾ ਵੀ ਪੁਲਸ ਨੇ ਜਦੋਂ ਬੱਚੇ ਨੂੰ ਬਰਾਮਦ ਕਰਕੇ ਪਰਿਵਾਰ ਦੇ ਹਵਾਲੇ ਕੀਤਾ ਤਾਂ ਉਸ ਤੋਂ ਬਾਅਦ ਪਰਿਵਾਰ ਜੜ ਕੀ ਬੱਚੂ ਲੈ ਕੇ ਕਾਫੀ ਖੁਸ਼ ਨਜ਼ਰ ਆਇਆ ਦੱਸਿਆ ਜਾ ਰਿਹਾ ਕਿ ਮਹਿਲਾ ਆਪਣੇ ਬੱਚੇ ਨੂੰ ਲੈ ਕੇ ਲੁਧਿਆਣੇ ਆਈ ਸੀ ਤੇ ਲੇਟ ਹੋਣ ਕਰਕੇ ਲੁਧਿਆਣੇ ਰੇਲਵੇ ਸਟੇਸ਼ਨ ਦੇ ਉੱਤੇ ਰਾਤ ਬਿਤਾਉਣਾ ਲੱਗਦਾ ਜਿਸ ਦਰਾਂ ਦਾ ਬੱਚਾ ਚੋਰੀ ਕਰ ਲਿਆ ਜਾਂਦਾ ਤਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਅਤੇ ਇਸ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰਕੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ। ਆਪ ਜੀ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਬੱਚਾ 16-17 ਦੀ ਰਾਤ ਨੂੰ ਇੱਕ ਲੇਡੀ ਸਾਡੀ ਯੂਪੀ ਤੋਂ ਆ ਕੇ ਇੱਥੇ ਆ ਕੇ ਲਵਾਰਸ ਹਲ ਸੌਗੀ ਜੀ ਤੇ ਬੱਚਾ ਕਰੀਬ-ਕਰੀਬ ਸਵਾ 2 ਵਜੇ ਉਹਦੇ ਨਾਲ ਲੇਡੀ ਤੇ ਇੱਕ ਏਜੰਟ ਸੀ। ਉਹ ਕਿਡਨੈਪ ਕਰਕੇ ਲੈ ਗਏ ਸੀ ਤੇ ਜਦੋਂ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸਸ਼ੀਪ੍ਰਭਾ ਦਿਵੇਦੀ ਜੀ ਆਈਪੀਐਸ ਡੀਜੀਪੀ ਰੇਲਵੇਜ਼ ਦੇ ਧਿਆਨ ਦੇ ਵਿੱਚ ਅਸੀਂ ਦੱਸਿਆ ਕਿ ਵੀ ਆਹ ਘਟਨਾ ਸਾਡੇ ਇੱਕ ਵਾਪਰ ਗਈ ਹੈ ਤੇ ਉਹਨਾਂ ਨੇ ਬਹੁਤ ਹੀ ਮਤਲਬ ਪੇਨ ਲੈ ਕੇ ਉਹ ਕਹਿੰਦੇ ਜਿਵੇਂ ਵੀ ਹੋਵੇ ਇਹ ਬੱਚਾ ਰਿਕਵਰ ਕਰਾਣਾ ਹੀ ਕਰਾਣਾ ਹੈ ਜਿਹਨੂੰ ਅਸੀਂ ਟਾਸਕ ਵਜੋਂ ਲਿਆ ਐਜ਼ ਅ ਟਾਸਕ ਜਿਵੇਂ ਸਾਨੂੰ ਇਹ ਹੋ ਗਿਆ ਕਿ ਵੀ ਅਸੀਂ ਪਹਿਲਾਂ ਵੀ ਕਾਫੀ ਬੱਚੇ ਰਿਕਵਰ ਕਰਾ ਚੁੱਕੇ ਹਾਂ ਕਿਡਨੈਪ ਤੇ ਉਸ ਤੋਂ ਬਾਅਦ ਅਸੀਂ ਜਦੋਂ ਸ਼ੁਰੂ ਕੀਤੀ ਤਫ਼ਤੀਸ਼ ਤੇ ਇੱਕ ਤਾਂ ਪਹਿਲੀ ਤਾਂ ਸਾਨੂੰ ਪ੍ਰੋਬਲਮ ਕਿੱਥੇ ਆਈ ਬੱਚਾ ਗੁੰਮ ਹੋਇਆ ਕਰੀਬ-ਕਰੀਬ ਜਿਹੜਾ ਕਿਡਨੈਪ ਹੋਇਆ ਉਹ ਰਾਤੀ ਸਵਾ 2 ਵਜੇ ਦੇ ਕਰੀਬ 2:15 AM ਤੇ ਸਾਡੇ ਕੋਲ ਉਹ ਲੇਡੀ ਜਦੋਂ ਆਈ ਹੈ ਉਹ ਕਰੀਬ 8:00 ਵਜੇ ਥਾਣੇ ਆਈ ਹੈ ਜੀ ਆਰ ਪੀ ਡੀ ਤੇ ਗੈਪ 6-7 ਘੰਟਿਆਂ ਦਾ ਗੈਪ ਪੈ ਗਿਆ ਸੀ ਵਿੱਚ ਤੇ ਫਿਰ ਵੀ ਸਾਡੀ ਟੀਮ ਹੈ ਸਾਡੇ ਐਸ ਐਚਓ ਸਾਹਿਬ ਬਲਵਿੰਦਰ ਸਿੰਘ ਜੀ ਬਿਰਬਲ ਜੀ ਸਤੀਸ਼ ਜੀ ਤੇ ਇਹਨਾਂ ਨੇ ਵੱਖ-ਵੱਖ ਸਾਹਿਬ ਕਹਿੰਦੇ ਟੀਮਾਂ ਬਣਾ ਕੇ ਹੁਣੇ ਹੀ ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਮਦਦ ਦੀ ਲੋੜ ਹੈ ਤਾਂ ਮੈਨੂੰ ਨਾਲ ਦੇ ਨਾਲ ਹੀ ਦੱਸੀ ਜਾਣਾ ਮੈਂ ਤੁਹਾਡੀ ਮਦਦ ਪ੍ਰੋਵਾਈਡ ਕਰਾ ਦੂੰਗਾ ਤੇ ਸਾਹਿਬ ਨਾਲ-ਨਾਲ ਸਾਨੂੰ ਸਪੈਸ਼ਲ ਡੀਜੀਪੀ ਸਾਹਿਬ ਸਾਡੇ ਰੇਲਵੇ ਨਾਲ ਨਾਲ ਸਾਡਾ ਗਾਈਡ ਵੀ ਕਰੀ ਗਏ ਉਹਨਾਂ ਨੇ ਸਾਨੂੰ ਨਾਲ-ਨਾਲ ਦੱਸੀ ਗਏ ਹੁਣ ਇੱਧਰ ਜਾਓ ਹੁਣ ਇੱਧਰ ਜਾਓ ਆ ਕਰੋ ਆ ਕਰੋ ਤੇ ਜਿਨ੍ਹਾਂ ਦੇ ਮਿਹਨਤ ਕਰਕੇ ਅਸੀਂ ਬੱਚਾ ਰਿਕਵਰ ਕਰਾ ਲਿਆ ਕਿੰਨੇ ਘੰਟੇ ਦੀ ਰਿਕਵਰ ਹੋਇਆ ਇਹ ਕਰੀਬ-ਕਰੀਬ 72 ਘੰਟਿਆਂ ਚ 60 60 ਮਿੰਟ ਇਹ ਸਰੀਰ ਰੰਗੀ ਸੀਗਾ ਕਿਉਂ ਇਦਾਂ ਹੋਇਆ ਜਦੋਂ ਇਹ ਲੇਡੀ ਹੈ ਜਿਹੜੀ ਜਿਹਦਾ ਬੱਚਾ ਗੁੰਮ ਹੋਇਆ ਅਸੀਂ ਲਾਲਤੀ ਦੇਵੀ ਦਾ ਨਾਂ ਹੈ ਇਹਦੇ ਘਰ ਵਾਲੇ ਦਾ ਨਾਂ ਹੈ ਅਸ਼ੀਸ਼ ਇਹ ਰਹਿਣ ਵਾਲੀ ਫਤੇਪੁਰ ਯੂਪੀ ਦੀ ਹੈ। ਇਹਦੀ ਉਮਰ ਕਰੀਬ 26 ਸਾਲ ਹੈ ਤੇ ਇਹਦੇ ਦੋ ਬੱਚੇ ਹੈ। ਇੱਕ بڑا ਬੱਚਾ ਹੈ ਸੰਸਕਰ ਸਿੰਘ 4 ਸਾਲ ਦਾ ਤੇ ਛੋਟਾ ਬੱਚਾ ਹੈ ਰਾਜ ਸਿੰਘ ਜਿਹੜਾ 1 ਸਾਲ ਦਾ ਹੈ। ਤੇ ਉਹ ਲੇਡੀ ਵੀ ਇੱਥੇ ਆਈ ਸੀ। ਲੇਡੀ ਤੇ ਜਿਹੜੇ ਬੱਚਾ ਚੋਰੀ ਕੀਤਾ ਉਹਦੇ ਨਾਲ ਇੱਕ ਜੈਂਟਸ ਬੰਦਾ ਵੀ ਸੀ। ਜਨਾਨੀ ਤੇ ਬੰਦਾ ਤੇ ਉਹਨੇ ਦੇਖਿਆ ਕਿ ਜਿਹੜੀ ਲਾਲਤੀ ਦੇ ਵੀ ਇਹ ਲਾਪਰਵਾ ਕਿਸਮ ਦੀ ਜਨਾਨੀ ਹੈ। ਉਹ ਆਪਣਾ ਛੋਟਾ ਬੱਚਾ ਉਹਨੂੰ ਬਾਰੀ-ਬਾਰੀ ਫੜਾ ਕੇ ਕਦੀ ਮੋਬਾਈਲ ਫੋਨ ਤੇ ਇੱਧਰ ਚਲ ਜਾਂਦੀ ਸੀ ਕਦੀ ਇੱਧਰ ਚਲ ਜਾਂਦੀ ਸੀ ਇੱਕ ਦੋ ਵਾਰੀ ਵਾਸ਼ਰੂਮ ਵੀ ਜਾ ਕੇ ਆਈ ਬੱਚਾ ਉਹਨਾਂ ਦੇ ਹੈਂਡ ਓਵਰ ਕਰਕੇ ਤੇ ਉਹਨੇ ਉਦੋਂ ਤਾਂ ਉਹਨੇ ਸੋਚਿਆ ਕਿ ਵੀ ਬੱਚਾ ਵੀ ਜਾਗਦਾ ਹੈ ਤੇ ਉਹਦੀ ਮਾਂ ਵੀ ਜਾਗਦੀ ਹੈ ਤੇ ਜਦੋਂ ਸਵਾ ਦੋ 1 ਵਜੇ ਉਸ ਹੋ ਗਈ ਲਾਲਤੀ ਦੇਵੀ ਜਿਹੜੀ ਯੂਪੀ ਤੋਂ ਆਈ ਸੀ ਪੰਜਾਬ ਲੁਧਿਆਣੇ ਚ ਸਟੇਸ਼ਨ ਤੇ ਉਹਦੇ ਨਾਲ ਹੀ ਉਹਨੇ ਦੇਖ ਲਿਆ ਕਿ ਹੁਣੇ ਲੇਡੀਸ ਹੋ ਗਈ ਸਵਾ 2 ਵਜੇ ਕਰੀਬ ਸਵਾ 2 ਵਜੇ ਉਨੇ ਉਹਦਾ ਬੱਚਾ ਚੱਕ ਕੇ ਤੇ ਉਹ ਉਹਦੇ ਨਾਲ ਜਿਹੜਾ ਉਹਦਾ ਸਾਥੀ ਸੀ ਇੰਦਰਦੇਵ ਤੇ ਉਹ ਲੈ ਕੇ ਉਹਨੂੰ ਨਿਕਲ ਗਏ ਸਰ ਜੀ ਆਪਾਂ ਚ ਰਜਿਸਟ੍ਰੇਸ਼ਨ ਕੀ ਹੈ ਇਹਨਾਂ ਦਾ ਇਹ ਦੋਨੋਂ ਫੈਕਟਰੀਆਂ 'ਚ ਕੰਮ-ਕੁਮ ਕਰਦੇ ਆ ਜੀ ਆਪਾਂ ਸਿੱਖ ਦੂਜੇ ਨੂੰ ਜਾਣਦੇ ਇੱਕ ਦੂਸਰੇ ਨੂੰ ਫੈਕਟਰੀਆਂ 'ਚ ਕੰਮ ਕਰਕੇ ਜਾਣ ਲੱਗੇ ਸਰ ਪਹਿਲਾਂ ਇਹਨਾਂ ਨੇ ਹੋਰ ਵੀ ਕੋਈ ਤਰੀਕ ਕੋਈ ਕਾਰਵਾਈ ਕੀਤੀ ਹੈ ਇਹਨਾਂ ਨੇ ਦੇਖੋ ਜੀ ਹੁਣ ਮਾਨਯੋਗ ਅਦਾਲਤ ਦੇ ਵਿੱਚ ਦੋਨਾਂ ਨੂੰ ਪੇਸ਼ ਕਰਕੇ ਵੱਧ ਤੋਂ ਵੱਧ ਪੁਲਿਸ ਰਿਮਾਂਡ ਦੀ ਕੋਸ਼ਿਸ਼ ਕਰਾਂਗੇ ਮੰਗ ਕਰਾਂਗੇ ਕਿ ਵੀ ਜਨਾ ਸਾਨੂੰ ਪੁਲਿਸ ਰਿਮਾਂਡ ਮਿਲ ਜਵੇ ਤੇ ਉਸ ਤੋਂ ਬਾਅਦ ਅਸੀਂ ਪੂਰੀ ਇੰਟਰੋਗੇਸ਼ਨ ਤੋਂ ਬਾਅਦ ਹੀ ਕੁਝ ਸਾਫ਼-ਸਾਫ਼ ਕਹਿਣ ਦੀ ਕੋਸ਼ਿਸ਼ ਕਰਾਂਗੇ ਸਰ ਇਹਨਾਂ ਨੂੰ ਪੜਾਇਆ ਗਿਆ ਪਤਾ ਲੱਗਿਆ ਕੀ ਹੈ ਇਹਨਾਂ ਦੀ ਬੱਚਾ ਚੋਰੀ ਕਰਨ ਦੀ ਮਨਸ਼ਾ ਕੀ ਸੀ ਮਨਸ਼ਾ ਤਾਂ ਕਲੀਅਰ ਤਾਂ ਹੁਣ ਥੋੜੀ ਦੇਰ ਬਾਅਦ ਹੀ ਪਤਾ ਲੱਗੂਗਾ ਕੋਰਟ ਮੰਨ ਜੋ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਵੈਸੇ ਉਹ ਕਹਿੰਦੀ ਇਹਦੇ ਇੱਕ ਬੇਟੀ ਹੈ ਜਿਹੜੀ ਦੋਸ਼ਣ ਹੈ ਸਾਡੀ ਆ ਦੋਸ਼ਣ ਹੈ ਜੀ ਅਨੀਤਾ ਅਨੀਤਾ ਕਦੇ 15 ਸਾਲ ਦੀ ਬੇਟੀ ਹੈ ਤੇ ਇਹਦੇ ਬੇਟਾ ਨਹੀਂ ਹੈ ਤੇ ਬਾਕੀ ਮਤਲਬ ਬੇਟੇ ਦੀ ਲਾਲਚ ਮੋਡਲੀ ਪੁੱਛ ਵਿੱਚ ਹੈ ਮੋਡਲੀ ਅਜੇ ਤਾਂ ਬਹੁਤ ਮੋਡਲੀ ਜੀ ਪੁੱਛ ਗਏ ਸ਼ੋਈ ਹੈ ਅਜੇ ਤਾਂ ਅੱਛਾ ਸਰ ਦੋਨੋਂ ਨੇ ਫੜਿਆ ਕਿਹੜੀ ਜਗ੍ਹਾ ਤੋਂ ਕਿਹੜੇ ਕਿਹੜੇ ਜਗ੍ਹਾ ਤੋਂ ਦੇਖੋ ਜੀ ਜਿਹੜਾ ਤਾਂ ਇੰਦਰਦੇਵ ਹੈ ਉਹਨੂੰ ਵਿਸ਼ਕਰਮਾ ਕਲੋਨੀ ਦੇ ਨੇੜੇ ਉਹਦਾ ਘਰ ਸੀ ਤੇ ਢੋਲੇ ਵਾਲ ਚੌਂਕ ਦੇ ਨੇੜੇ ਜਦੋਂ ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਕਿੱਥੇ ਆਈ ਕਿਤੇ ਕਿਤੇ ਨਾ ਸੀਸੀਟੀਵੀ ਫੁਟੇਜ ਬਿਲਕੁਲ ਹੀ ਨਹੀਂ ਸੀ ਬਲੈਕ ਸਪੋਟ ਹੋਣ ਕਰਕੇ ਨਾ ਤਾਂ ਫਿਰ ਡੋਰ ਟੂ ਡੋਰ ਕੁਝ ਕਿਸ ਕਰਨੀ ਪਈ ਸਾਨੂੰ ਉਹਦੇ ਵਿੱਚ ਵੀ ਇੱਕ ਸਾਨੂੰ ਪਰਮਾਤਮਾ ਵੱਲੋਂ ਯਾਰ ਕਹ ਦੋ ਰੱਬ ਆਪ ਹੀ ਉਤਰ ਕੇ ਆਇਆ ਇੱਕ ਛੋਟੇ ਜਿਹੇ ਬੱਚੇ ਨੇ ਕਿਉਂਕਿ ਸਾਡੇ ਕੋਲ ਜਿਹੜੀ ਫੁਟੇਜ ਸੀ ਅਸੀਂ ਹਰੇਕ ਬੰਦੇ ਨੂੰ ਫੋਟੋਸ ਤੇ ਫੁਟੇਜ ਦਿਖਾ ਰਹੇ ਸੀ ਜਦੋਂ ਆਪਾਂ ਡੋਰ ਟੂ ਡੋਰ ਤੇ ਇੱਕ ਛੋਟੇ ਜਿਹੇ ਬੱਚੇ ਨੇ ਦੱਸਿਆ ਕਿ ਵੀ ਇਹ ਆਂਟੀ ਸਾਡੀ ਇੱਥੇ ਰਹਿੰਦੀ ਹੈ ਇਸ ਕਮਰੇ ਵਿੱਚ ਅੱਛਾ ਪਤਾ ਠੀਕ ਹੈ ਇਹਦੇ ਪਿੱਛੇ ਤੁਸੀਂ ਇਹ ਹੱਥ ਤੇ ਉਹਦੇ ਮੁੰਡਾ ਨਹੀਂ ਸੀ ਉਈ ਇੰਨਾ ਦੀ ਗੱਲ ਨਹੀਂ ਕਿ ਬੱਚੇ ਕਿਧਰੇ ਵੇਚਣ ਜਾ ਰਹੇ ਹੋਂ ਦੋਨੋਂ ਇਹ ਇੰਦਾ ਕੋਈ ਆਇਆ ਸਾਹਮਣੇ ਇਹ ਤਾਂ ਸਰ ਬਹੁਤ ਮਡਲੀ ਪੁੱਛ ਗਏ ਸੋਇਆ ਉਹ ਉਹਦੇ ਦੱਸਣ ਮੁਤਾਬਕ ਮੇਰੇ ਬੇਟਾ ਨਹੀਂ ਹੈ ਹਾਂ ਜੇ 15 ਸਾਲ ਦੀ ਬੇਟੀ ਹੈ ਤਾਂ ਹੁਣ ਪਤਾ ਕਰਾਂਗੇ ਘਰ ਵਾਲਾ ਇਹਦਾ ਮੁੰਬਈ ਰਹਿੰਦਾ ਇਹਦੇ ਦੱਸਣ ਮੁਤਾਬਕ ਕਿੰਨੇ ਸਾਲ ਤੋਂ ਪੜ੍ਹਨੀ ਸੀ ਜਾਣਦੇ ਸੀ ਕਿੰਨੇ ਸਾਲ ਤੋਂ ਜਾਣਦੇ ਸੀ ਘੜੇ ਰਹੇ ਸੀ ਕਰੀਬ ਕਰੀਬ 3 ਸਾਲਾਂ ਤੋਂ ਇਹਨਾਂ ਦੇ ਦੱਸਣ ਮੁਤਾਬਕ ਕਰੀਬ ਕਰੀਬ 3 ਸਾਲਾਂ ਤੋਂ ਹੈ ਪਰ ਇਹ ਗੱਲ ਕਲੀਅਰ ਹੈ ਕਿ ਇਹ ਇਥੋਂ ਖਿਸਕਣ ਦੀ ਤਿਆਰੀ ਸੀ ਕੋ ਬਣੀ ਜਰੂਰ ਤੇ ਨਹੀਂ ਨਹੀਂ ਅਲੱਗ-ਅਲੱਗ ਰਹਿੰਦੇ ਮਤਲਬ ਪੰਜਾਬ ਪੰਜਾਬ ਛੱਡਣ ਦੀ ਤਿਆਰੀ ਸੀ ਹਾਂ ਬੱਚੇ ਨੂੰ ਨਾਲ ਲੈ ਕੇ ਪੰਜਾਬ ਛੱਡਣ ਦੀ ਤਿਆਰੀ ਸੀਗੇ ਤੇ ਇਹ ਬਿਲਕੁਲ ਸ਼ੋਰ ਹੈ ਕਿ ਸਰ ਔਰੰਤਕਰ ਕਿੱਥੇ ਗਿਆਸਪੁਰਾ ਗਗਨ ਗਗਨ ਕਲੋਨ ਗਗਨ ਨਗਰ ਹੈ ਗਿਆਸਪੁਰਾ 골ਡਨ ਸਕੂਲ ਦੇ ਬਿਲਕੁਲ ਅਗਲੀ ਨੰਬਰ 2 ਕਿਰਾਏ ਆਪਣਾ ਮਕਾਨ ਕਿਰਾਏ ਤੇ ਰਹਿੰਦੀ ਹੈ ਕਿਰਾਏ ਤੇ ਰਹਿੰਦੀ ਹੈ ਕਿਰਾਏ ਤੇ ਰਹਿੰਦੀ ਹੈ ਕਿ ਸਾਰੇ ਹੀ ਕਿਰਾਏ ਤੇ ਰਹਿੰਦੇ ਨੇ ਇਹ ਦੋਨੇ ਹੀ ਤੇ ਜਿਹੜੀ ਲਲਤੀ ਦੇ ਵੀ ਹੈ ਇਹਦਾ ਘਰ ਵਾਲਾ ਕਿਸੇ ਫੈਕਟਰੀ ਚ ਕੰਮ ਕਰਦਾ ਹੈ ਇਹਨੇ ਇਹ 11 ਵਜੇ ਕਰੀਬ ਲੁਧਿਆਣਾ ਸਟੇਸ਼ਨ ਤੇ ਪੁੱਜੀ ਹੈ ਪਹਿਲਾਂ ਇਹ ਗਲਤੀ ਨਾਲ ਜਲੰਧਰ ਚਲੀ ਗਈ ਤੇ ਜਲੰਧਰ ਤੋਂ ਵਾਪਸ ਆਈ ਹੈ ਤਾਂ ਇਹਨੇ ਦੱਸਿਆ ਕਿ ਵੀ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਘਰ ਵਾਲੇ ਨੇ ਦੱਸਿਆ ਕਿ ਮੈਂ ਹੁਣ ਨਾਈਟ ਸ਼ਿਫਟ ਤੇ ਡਿਊਟੀ ਤੇ ਚੜ ਗਿਆ ਤੇ ਮੇਰੀ ਜਿਹੜਾ ਡੋਰ ਹੈ ਫੈਕਟਰੀ ਦਾ ਦਰਵਾਜ਼ਾ ਹੈ ਉਹ ਕੱਲ ਸਵੇਰੇ ਹੀ ਖੁੱਲੂਗਾ ਤੇ ਮੈਂ ਹੁਣ ਮਾਰਨਿੰਗ ਚਾਹੂੰਗਾ ਤੁ ਜਿਵੇਂ ਤੇ ਮੈਂ ਰਾਤ ਆਪਣੀ ਕਿ ਤਾਂ ਬੱਚਾ ਹੁਣ ਠੀਕ ਹੈ ਜੀ ਬੱਚਾ ਬਿਲਕੁਲ ਸਹੀ ਹਾਲਤ ਚ ਹੈ ਜੀ ਅਸੀਂ ਉਹਦਾ ਮੈਡੀਕਲ ਵੀ ਕਰਾ ਲਿਆ ਠੀਕ ਹੈ ਠੀਕ ਹੈ ਹੈਂਡਓਵਰ ਕਰਤਾ ਹੈਂਡਓਵਰ ਕਰਤਾ ਜੀ ਸਾਡੇ ਐਸ ਐਚਓ ਸਾਹਿਬ ਨੇ ਡੀ ਐਸ ਪੀ ਸਾਹਿਬ ਸਾਡੇ ਸਦੀਸ਼ ਜੀ ਮੇਰੇ ਬਿਲਡਿੰਗ ਠੀਕ ਹੈ ਸਰ ਠੀਕ ਹੈ ਜੀ ਥੈਂਕ ਯੂ ਸਰ ਆਖਰੀ ਕੀ ਕਹਾਂ ਜਾਂਦੇ ਨੇ ਇਹਦੇ ਵਿੱਚ ਨਾ ਅਸੀਂ ਧੰਨਵਾਦ ਕਰਨਾ ਜਾਂਦੇ ਆ ਜੀ ਜਿਵੇਂ ਮੀਡੀਆ ਨੇ ਸਾਡਾ ਬਹੁਤ ਸਹਿਯੋਗ ਕੀਤਾ ਤੇ ਆਮ ਪਬਲਿਕ ਨੇ ਜਿੱਥੇ ਜਿੱਥੇ ਸਾਨੂੰ ਲੋਡ ਪਈ ਸੀ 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 ਟੀ ਵੀ ਦੇਖਣ ਚ ਸਾਡੇ ਡੀ ਸੀ ਪੀ ਕ੍ਰਾਈਮ ਨੇ ਲੁਧਿਆਣਾ ਹਰਪਾਲ ਜੀ ਉਹਨਾਂ ਦੀ ਅਸੀਂ ਕਾਫੀ ਮਦਦ ਲਈ ਸਿਰਫ ਟੈਕਨੀਕਲ ਜਿੱਥੇ ਜਿੱਥੇ ਸਾਨੂੰ ਪ੍ਰੋਬਲਮਸ ਆ ਰਹੀ ਸੀ ਤੇ মিডিਆ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਹੈ ਜਿਨੇ ਆਪਣੇ ਨਾਲ ਦੀ ਨਾਲ ਹੀ ਲੋਕਾਂ ਨੂੰ ਲਾਈਵ ਦਿਖਾਉਂਦੇ ਰਹੇ ਤੇ ਲਗਾਤਾਰ ਹੀ ਚਲਾਨ ਕਰਕੇ ਪੋਜ਼ਿਟਿਵ ਰੋਲ ਰਿਆ ਤੇ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਇਹ ਸਰ ਇਹ ਬੱਚਾ ਚੋਰੀ ਕਰਕੇ ਕਾਹਦੇ ਤੇ ਗਏ ਇੱਥੋਂ ਆਟੋ ਤੇ ਗਏ ਆਟੋ ਤੇ ਗਏ ਸੀ ਤੇ ਢੋਲੇ ਵਾਲ ਚੋਂ ਢੋਲਿਆ ਚੋਂ ਤੋਂ ਸਾਨੂੰ ਲੀਡ ਜਦੋਂ ਮਿਲੀ ਹੈ ਅਸੀਂ ਵੱਖ-ਵੱਖ ਟੀਮਾਂ ਫਿਰ ਉੱਥੇ ਹੀ ਬੁਲਾ ਲੀਆਂ ਕਰੀਬ 2:30 ਵਜੇ ਮਾਰਨਿੰਗ 8:00 AM ਉੱਥੇ ਉਤਰਿਆ ਦੋ ਜਣੇ ਇੱਕ ਲੇਡੀ ਤੇ ਇੱਕ ਜੈਂਟਸ ਨਾਲ ਉਹਨਾਂ ਦੇ ਬੱਚਾ ਸੀ ਜਿਹੜਾ ਧੁੰਦਲੀ ਜੀ ਤਸਵੀਰ ਸਾਨੂੰ ਦਿਖ ਰਹੀ ਸੀ ਤੇ ਟਾਈਮਿੰਗ ਦੇ ਗੈਸ ਨਾਲ ਆਈਡੀਆ ਲਾ ਕੇ ਸਵਾ ਦੋ ਵਜੇ ਸਾਡੇ ਸਟੇਸ਼ਨ ਤੋਂ ਗਏ ਐ ਤੇ 2:30 ਵਜੇ ਕਰੀਬ ਕਰੀਬ ਢੋਲੇਵਾਲ 15 ਕਿ ਮਿੰਟ ਦਾ ਸਫੋਰੇ ਦਾਦੇ ਕੇ ਪੁਰਸੋ ਪ੍ਰਸ਼ਾਸਨ ਦੇ ਵੱਲੋਂ ਮਾਪਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਆਪੋ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ ਲਗਾਤਾਰ ਜਿਹਾ ਗੈਂ ਕਾਫੀ ਸਰਗਰਮ ਹੋ ਰਹੇ ਨੇ ਜੋ ਕਿ ਬੱਚਿਆਂ ਨੂੰ ਚੁੱਕ ਕੇ ਅੱਗੇ ਉਹਨਾਂ ਨੂੰ ਸਪਲਾਈ ਕਰ ਦਿੰਦੇ ਨੇ ਇਸ ਕਰਕੇ ਮਾਪੇ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣ ਬਿਊਰੋ ਰਿਪੋਰਟ ਅਜਾ ਸੋਚ